ਪਾਇਆ ਹੋਇਆ ਲੋਕਾਂ ਨੇ। ਬਰਗਰ ਖਵਾ ਰਹੇ, ਉਹ ਵੀ ਨਹੀਂ ਹੋਸ਼ ਹੈ। ਡੇਲੀ ਆ ਜਾਓ, ਜਿੰਨਾ ਮਰਜ਼ੀ ਵੀਡੀਓ ਲਵਾਓ। ਇਹ ਤਾਂ ਥੋੜੀ ਆ, ਇੱਕ ਤਾਂ ਭੰਡਾਰਾ ਪਿਆ, ਭੰਡਾਰਾ।
ਹੈਲੋ ਓਏ ਬਾਈ ਜੀ, ਅਹ ਕੀ ਨਾਮ ਹੈ ਤੁਹਾਡਾ?
ਸਾਡਾ ਤਾਂ ਨਾਮ ਹੀ ਫੁੱਦੂ ਹੈ।
ਤੇ ਭਾਜੀ ਏਦਾਂ ਹੀ ਇਹ ਘੁੰਮਦੀਆਂ ਰਹਿੰਦੀਆਂ ਨੇ?
ਮੈਂ ਕਦ ਲਈ ਸੱਚ ਦੱਸਾਂ, ਮੈਨੂੰ ਕਦ ਲਈ ਮੈਂ ਦੋ ਸੌ ਰੁਪਈਆ ਕਮਾਣਾ, ਮੈਂ ਕਦ ਲਈ ਵਿੱਚ ਆਵਾਂ? ਰਹਿਣ ਤੋਂ ਭਾਈ, ਇਹ ਟੋਕੇ ਮਾਰ ਦਿੰਦੇ ਆ।
ਅੱਛਾ।
ਲੈ ਤੁਹਾਨੂੰ ਪਤਾ
ਚਾਚਾ ਕਿੱਦਾਂ?
ਇਹਨਾਂ ਦਾ ਪੰਗਾ ਲੈਣਾ ਮੌਤ ਦਾ ਬੁਲਾਵਾ।
ਬਿਲਕੁਲ ਸਹੀ ਹੈ।
ਹਾਂ, ਕੋਈ ਤਾਂ ਵੀਡੀਓ ਬਣਾ ਲਓਗਾ, ਮੇਰੇ ਵੀਡੀਓ ਕਿਉਂ ਬਣਾਉਂਗਾ? ਮਾਰੋ ਪ੍ਰੋਡਿਊਸਰ ਲਿਖਾ ਕੇ ਮਾਰਨਾ ਪੱਕਾ ਲਾਓ, ਕੋਈ ਤਾਂ ਆਪਣੇ ਕੰਮ ਕਰ ਜਾਓਗੇ।
ਆ ਦੇ
ਕੀ ਹੋ ਗਿਆ?
ਪਾਣੀ ਕਿਹੜੀ ਪੀਂਦੀ ਹੈ? ਖਾਣਾ ਬੜਾ ਪਾਣੀ ਪੀ ਓਏ।
ਓਏ ਚੱਲ ਉਧਰ।
ਪਾਣੀ
ਠੀਕ ਹੋ ਗਈ ਉਹ। ਸਾਡੀ ਗੁੱਡੀ ਨਾ ਲੈ ਜੀ ਭਰਾਵਾ।
ਪਿੱਛੇ ਕਰ ਲਾ। ਹੈਲੋ ਏ, ਬਿਲਕੁਲ ਤਸਵੀਰਾਂ ਲੁਧਿਆਣਾ ਬੱਸ ਸਟੈਂਡ ਦੀਆਂ ਤਸਵੀਰਾਂ ਦਿਖਾ ਰਿਹਾ।
ਕੀ ਹਾਲ ਹੈ ਤੈਨੂੰ?
ਇਸ ਵਕਤ ਇਹਨਾਂ ਨੂੰ ਆਪਣੀ ਹੋਸ਼ ਵੀ ਨਹੀਂ ਹੈ ਵੀ ਅਸੀਂ ਕਿਸ ਪਾਣੀ ਦੇ ਵਿੱਚ ਹਾਂ, ਲੇਕਿਨ ਤਸਵੀਰਾਂ ਦਿਖਾ ਰਿਹਾ।
ਮੈਂ ਕਹਿ ਰਿਹਾ ਉੱਠ ਭੈਣ।
ਕੁਛ ਨਸ਼ੇ ਦੀ ਹਾਲਤ ਦੇ ਵਿੱਚ ਇੱਕ ਲੜਕੀ, ਆਪਣੀ ਹੋਸ਼ ਵੀ ਨਹੀਂ ਹੈ ਉਹਨੂੰ। ਬੇਟਾ ਪਾ ਦੇ ਪਾਣੀ।
ਪੀਣਾ ਨਹੀਂ, ਮੂੰਹ ਤੇ ਪਾ ਦੇ, ਮੂੰਹ ਤੇ ਪਾ, ਮਾਰਨ ਵਾਲੀ ਮੂੰਹ ਤੇ ਛਿੱਟਾ ਦੇ।
ਹਾਂ, ਹੁਣ ਸਹੀ ਹੈ,
ਓਏ ਡੈਲ ਖੁੱਲ ਗਿਆ ਤੇ
ਹੁਣ ਸਹੀ, ਹੁਣ ਬੋਲ ਦੂਗੀ।
ਪਾਣੀ ਤੋਂ ਤਾਂ ਡਰਦੇ ਆ ਇਹ।
ਹਾਂ, ਹੁਣ ਪਾਣੀ ਪਿਲਾਤਾ ਨਾ, ਹੁਣ ਆ ਜਾਣਾ ਇਹਨੂੰ।
ਪਾਣੀ ਦਾ ਗੋਤਾ ਆ ਜਾਂਦਾ ਇਹਨਾਂ ਨੂੰ।
ਪਿਲਾ ਦੇ, ਪਿਲਾ ਦੇ ਭਾਈ, ਪਿਲਾ, ਪਿਲਾ, ਪਾਣੀ ਪਿਲਾ,
ਪਾ ਦੇ ਮੂੰਹ ਤੇ ਤੂੰ, ਆਹੀ ਪਾ ਦੇ ਮੂੰਹ ਤੇ ਖੋ ਕੇ ਗਲਾਸ। ਆ ਲੈ, ਲੋ ਲੋ ਲੈ ਲੋ,
ਗਲਾ ਫੜ, ਗਲਾ ਫੜ, ਗਲਾ ਨਹੀਂ ਪਤਾ ਹੈਗਾ, ਗਲਾ ਫੜ।
ਪਾਣੀ ਪਿਲਾ ਦੇ ਇਹਨੂੰ, ਪਾਣੀ ਪਿਲਾ।
ਆਏ ਮੂੰਹ ਤੇ ਪਾ ਦੇ ਹੁਣ।
ਰਾਜਨ ਦੇ ਲੋਕਾਂ ਨੇ ਮਦਦ ਵੀ ਕੀਤੀ ਹੈ, ਕੁੜੀ ਨੂੰ ਹੋਸ਼ 'ਚ ਵੀ ਲਿਆਂਦਾ।
ਕੋਈ ਵੀ ਜ਼ਹਿਰ ਖਾਂਦਾ ਨਾ, ਪਾਣੀ ਬਹੁਤ ਚਾਹੀਦਾ, ਪਾਣੀ ਸਹੀ ਰਹਿੰਦਾ। ਪਿਲਾ, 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 ਪਿਲਾ। ਇਹ ਕੱਲਾ ਹੀ ਆ, ਕੱਲਾ ਹੀ।
ਹੈਲੋ ਹੈਲੋ, ਕਿੱਥੋਂ ਆਈ ਹੈ ਇਹ ਕੁੜੀਏ? ਹੈਲੋ, ਉਹ ਤੈਨੂੰ ਘਰੇ ਛੱਡ ਆਈਏ? ਘਰ ਕਿੱਥੇ ਹੈ ਤੇਰਾ? ਹੈਲੋ, ਕੋਈ ਹੋਸ਼ ਨਹੀਂ ਹੈ ਇਹਨੂੰ, ਘਰ ਦਾ ਵੀ ਨਹੀਂ।
ਭਾਈ, ਇਹ ਪੂਰਾ ਭੈਣ ਚ ਪੂਰੀ ਜ਼ਿੰਦਗੀ ਇਹ ਪਾਰਕ ਚ ਘੁੰਮਦੀ ਹੈ। ਤੁਸੀਂ ਕਾਹਦੀ ਐਵੇਂ ਪਾਵਾਂਗੇ?
ਅਗਰ ਘਰ ਬਾਰ ਘਰ ਬਾਰ ਹੈ ਨਹੀਂ।
ਕੁਛ ਵੀ ਨਹੀਂ ਹੈਗਾ। ਦੱਸ, ਸਾਡੇ ਸ਼ਹਿਰ ਦਾ ਸੁਧਾਰ ਕਰਨ ਵਾਲੀ ਗੱਲ
ਘਰ ਕਿੱਥੇ ਹੈ ਤੇਰਾ? ਘਰ ਪਤਾ ਤੈਨੂੰ?
ਨਹੀਂ
ਹੈਲੋ, ਘਰ ਪਤਾ? ਦੇਖੋ, ਲੜਕੀ ਹੈ, ਨਸ਼ੇ ਦੀ ਹਾਲਤ ਦੇ ਵਿੱਚ ਹੈ।
ਭਾਜੀ, ਕੁਛ ਵੀ ਨਹੀਂ ਦੱਸੂਗੀ, ਜਿੰਨਾ ਮਰਜ਼ੀ ਪਾਣੀ ਪਾ।
ਅਗਰ ਕੋਈ ਹਾਦਸਾ ਹੋ ਜਾਵੇ, ਕੋਈ ਵਾਕਿਆ ਹੋ ਜਾਵੇ, ਕੌਣ ਜ਼ਿੰਮੇਵਾਰ ਹੈ? ਫਿਰ ਕਹਿ ਦਿੰਦੇ ਨੇ ਪੁਲਿਸ ਦੀ ਗਲਤੀ ਕੱਢਦੇ ਨੇ।
ਮੇਰੀ ਤਿੰਨ ਦਿਨ ਮੇਰੀ ਗੱਡੀ 'ਚ ਸੁੱਤੀ ਹੈ।
ਹੁਣ ਪੁਲਿਸ ਕਿੰਨਾ ਕੁ ਕੰਮ ਕਰੇਗੀ?
ਉਹ ਯਾਰ, ਮੈਨੂੰ ਪਤਾ ਯਾਰ,
ਦੀਵਾਲੀ ਦੇ ਦਿਨ ਤਿਉਹਾਰ ਹੈ, ਹਰ ਜਗ੍ਹਾ ਬਾਜ਼ਾਰਾਂ ਦੇ ਵਿੱਚ ਵੀ ਪੁਲਿਸ ਦੀ ਡਿਊਟੀ ਹੈ, ਜ਼ਿੰਮੇਵਾਰੀ ਨਿਭਾ ਰਹੀ ਹੈ, ਲੇਕਿਨ ਇਹ ਕਿੱਥੇ ਕਿੱਥੇ ਪੁਲਿਸ ਜਾਵੇ? ਹੁਣ ਦੇਖੋ, ਬੱਸ ਸਟੈਂਡ ਦੇ ਵਿੱਚ ਹਾਲਾਤ ਦੇਖੋ ਕਿੱਦਾਂ ਦੇ ਹੈ। ਇਸ ਕੁੜੀ ਨੂੰ ਆਪਣੇ ਹੋਸ਼ ਵੀ ਨਹੀਂ ਹੈ ਵੀ ਮੈਂ ਕਿਹੜੀ ਜਗ੍ਹਾ ਬੈਠੀ ਹਾਂ।
ਐਂਡ ਹੋ ਰਿਹਾ ਉਹਦਾ ਜ਼ਿਆਦਾ ਲਾ ਲਿਆ ਇਹਨੇ, ਜ਼ਿਆਦਾ ਲਾ ਲਿਆ।
ਅਗਰ ਕੋਈ ਵਾਕਿਆ ਹੋ ਜਾਵੇ ਇਹਦੇ ਨਾਲ, ਰਾਤ ਨੂੰ ਕਾਂਡ ਹੋ ਜਾਵੇ, ਕੌਣ ਜ਼ਿੰਮੇਵਾਰ ਹੈ?
ਕਸਮ ਦੀ ਗੱਲ ਆ, ਜ਼ਿਆਦਾ ਲਾ ਲਿਆ, ਪਟਾਕਾ ਪੈਣਾ ਤਾਂ ਦੇਖ ਲਈ।
ਮਾਰ ਦੇ, ਮਾਰ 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 ਮਾਰ।
ਪਾਣੀ ਰੋੜ ਤਾਂ ਉਹਨੇ ਕਹਿੰਦਾ ਚੱਚਾ ਆਪਿਆ ਕੰਮ ਕਰ। ਉਹ ਨਹੀਂ ਦੇਖਣਾ ਕੌਣ ਕੀ ਕਰਦਾ ਕੌਣ ਤੇ ਪਾਣੀ ਦੇਖਣਾ ਦੇਖੀ ਆ ਡਰਾਮਾ ਜੀ ਕਿਆ ਕਹਿਨੂੰ ਆ ਬੇਟਾ,
ਆ ਰਿਹਾ ਜਾ ਯਾਰ, ਉਹ ਗਾੜੀ ਮੈਂ ਦੇ ਆਈ। ਉਹ ਕੋਈ ਨਹੀਂ, ਕਰੋ ਤੁਸੀਂ ਬੈਗ
ਮੈਨੂੰ ਕੁਝ ਨਹੀਂ ਇਹਦਾ ਕੰਮ।
ਆ ਮਾੜਾ ਪੁੱਛੋ ਇਹਨੂੰ, ਉਠਾਓ ਤਾਂ ਉਹ ਉੱਪਰ ਵਾਸ।
ਹਲੇ ਲਾਈਵ।
ਉਹ ਹਾਂ ਬੇਟਾ,
ਇਹਦੀ ਲੈਣਾ ਬਾਈ ਟੱਕੇ ਦੀ ਵੀ। ਮੇਰਾ ਨਾਮ ਵਿੱਕੀ ਆ ਜੀ।
ਇਹ ਕੀ ਇਹ ਬੱਸ ਸਟੈਂਡ 'ਤੇ ਇਦਾਂ ਹੀ ਘੁੰਮਦੀਆਂ ਰਹਿੰਦੀਆਂ ਕੁੜੀਆਂ?
ਇਹ ਜੀ ਦੇਖੋ, ਨਸ਼ਾ ਪੱਤਾ ਕਰਦੀਆਂ ਵਾ, ਪੂਰੇ ਗਲਤ ਕੰਮ ਕਰਦੀਆਂ ਲੋਕਾਂ ਨਾਲ, ਲੋਕਾਂ ਨੂੰ ਲੁੱਟ ਪਿੱਟ ਲੈਂਦੀਆਂ।
ਹਾਂ ਹਾਂ, ਤੇ ਕੋਈ ਪ੍ਰਬੰਧ, ਕੋਈ ਸਿਵਲ ਸਰਜਨ ਵੱਲੋਂ ਜਿੱਦਾਂ ਕੋਈ ਨਸ਼ਾ ਛੁਡਾਊ ਕੇਂਦਰ?
ਆਹੀ ਕੰਮ ਹੈ ਇਹਨਾਂ ਦਾ, ਹੋਰ ਤਾਂ ਕੁਛ ਹੈ ਨਹੀਂ। ਨਹੀਂ, ਪ੍ਰਬੰਧ ਪ੍ਰਬੰਧ ਇਦਾਂ, ਜਦੋਂ ਮੁਲਾਜ਼ਮ ਆਉਂਦੇ ਆ, ਪੁਲਿਸ ਆਉਂਦੀ ਹੈ, ਭੱਜ ਜਾਂਦੀਆਂ, ਮਿਲਦੀਆਂ ਨਹੀਂ ਉਰੇ ਕਿਸੇ ਨੂੰ। ਪੁਲਿਸ ਆਪਣੇ ਵੱਲੋਂ ਪੂਰੀ ਉਹ ਕਰਦੀ ਕਾਰਵਾਈ ਇਹਨਾਂ ਦੇ, ਪਰ ਇਹ ਭੱਜ ਜਾਂਦੀਆਂ ਮੌਕੇ ਤੇ।
ਠੀਕ ਹੈ, ਇਹ ਕੋਈ ਪਤਾ ਨਹੀਂ ਲੱਗਦਾ ਕਿੱਥੋਂ ਕਿੱਥੋਂ ਆਉਂਦੀਆਂ ਕੁੜੀਆਂ।
ਨਹੀਂ, ਇਹ ਨਹੀਂ ਪਤਾ ਕਿੱਥੋਂ ਆਉਂਦੀਆਂ, ਰੱਬ ਜਾਣਦਾ ਵਾ। ਤਾਜੀ ਤਾਜੀ ਹੋਈ ਆ, ਚੌਂਕੀ ਇੰਚਾਰਜ ਸਾਹਿਬ ਆਏ ਸੀ, ਉਹਦੇ ਕਰਕੇ ਉਹਦੇ ਨਾਲ ਗਏ ਆ, ਉਹਦੀ ਕੰਪਲੇਂਟ ਕਰਾਈ ਆ ਮੁੰਡੇ ਦੀ। ਉਹਦੇ ਕੋਲ ਵੀ ਇਹਨਾਂ ਨੇ ਪੰਜ ਸੱਤ ਹਜ਼ਾਰ ਰੁਪਏ ਲੁੱਟਿਆ।
ਅੱਛਾ, ਚੌਂਕੀ ਇੰਚਾਰਜ ਆਉਣ ਤੋਂ ਬਾਅਦ ਕੋਈ ਕੰਮ ਨੂੰ ਫਰਕ ਪਿਆ ਇੱਥੇ?
ਹਾਂਜੀ ਹਾਂਜੀ, ਚੌਂਕੀ ਇੰਚਾਰਜ ਆਏ ਆ। ਉਰੇ ਭੱਜਦੇ ਆ ਮਿੰਟ ਜੇ ਉਰੇ ਗੱਡੀ ਆਂਦੀ ਤਾਂ ਮਿੰਟ 'ਜੇ ਭੱਜ ਜਾਂਦੇ, ਮਿਲਦੀਆਂ ਨਹੀਂ।
ਤੇ ਲੁੱਟ ਲੁੱਟਾਂ ਖੋਹਾਂ ਸ਼ਰੇਆਮ ਚੱਲ ਰਹੀਆਂ?
ਇਹ ਸ਼ਰੇਆਮ ਜੀ, ਜਦੋਂ ਕੋਈ ਹੁੰਦਾ ਨਹੀਂਗਾ ਉਦੋਂ ਤਾਂ ਸ਼ਰੇਆਮ ਆ, ਜਦੋਂ ਆ ਜਾਂਦਾ ਪ੍ਰਸ਼ਾਸਨ ਤੇ ਉਰੇ ਕੋਈ ਨਹੀਂ ਮਿਲਦਾ ਇਹਨਾਂ 'ਚ ਉਹ ਵੀ।
ਮੇਰਾ ਨਾਂ ਸੋਨੂ ਆ ਭਾਜੀ।
ਤੁਹਾਨੂੰ ਇਹ ਕੀ ਮੈਟਰ ਕੀ ਹੈ? ਬਹੁਤ ਕੁੜੀਆਂ ਇੱਦਾਂ ਘੁੰਮ ਰਹੀਆਂ ਨੇ ਬੱਸ ਸਟੈਂਡ 'ਤੇ।
ਮੈਟਰ ਭਾਜੀ ਇਹਨਾਂ ਦੇ ਇਹੀ ਆ, ਨਸ਼ਾ ਕੀਤਾ। ਹਾਲ ਦੇਖ ਲਓ ਤੁਸੀਂ, ਇੱਥੇ ਵਾ ਗੰਦ ਪਾਇਆ ਹੋਇਆ ਇਹਨਾਂ ਨੇ ਪੂਰਾ।
ਹੂੰ ਅੱਛਾ,
ਇੱਥੇ ਘੁੰਮਦੀਆਂ ਰਹਿੰਦੀਆਂ ਨੇ, ਹੋਰ ਕੀ। ਉਹਦੀ ਹਾਲਤ ਦੇਖੋ ਤਾਂ ਬੈਠਿਆ ਵੀ ਨਹੀਂ ਜਾ ਰਿਹਾ।
ਹੂੰ ਕਿੰਨੀਆਂ ਕੁ ਕੁੜੀਆਂ ਨੇ ਇੱਥੇ ਲੋਕਲ?
ਉਹ ਇੱਥੇ ਭਾਜੀ ਇਦਾਂ ਹੀ ਆ, ਬਸ ਚੱਲੀ ਜਾਂਦਾ ਇੱਥੇ ਰਾਤ ਦਿਨ ਇੱਥੇ ਬਸ ਦਿਨ ਰਾਤ
ਤੇ
ਵੀਹ ਤੋਂ ਪੱਚੀ ਕੁੜੀਆਂ ਹੈਗੀਆਂ ਜੀ ਜਿਹੜੀਆਂ ਇਦਾਂ ਹੀ
ਇਦਾਂ ਹੀ ਆ ਬਸ।
ਹਾਂ ਹਾਂਜੀ,
ਘੁੰਮਦੀਆਂ ਰਹਿੰਦੀਆਂ। ਵੀਹ ਤੋਂ ਪੱਚੀ ਕੁੜੀਆਂ ਹੈਗੀਆਂ ਜਿਹੜੀਆਂ, ਹਾਂਜੀ, ਬੱਸ ਸਟੈਂਡ ਦੇ ਅੰਦਰ ਜਿਹੜੀਆਂ ਜਿਨ੍ਹਾਂ ਨੇ ਗੰਦ ਪਾਇਆ ਹੋਇਆ ਔਰ ਪੂਰੇ ਆਪਣੇ ਜਵਾਹਰ ਨਗਰ ਨੂੰ ਬਦਨਾਮ ਕੀਤਾ ਹੋਇਆ।
ਲੁਧਿਆਣੇ ਬੱਸ ਸਟੈਂਡ ਤੋਂ। ਤੇ ਸਾਧਨ ਕੋਈ ਹੈਗਾ ਇਹਨਾਂ ਦਾ ਰਹਿਣ ਦਾ ਟਿਕਾਣਾ ਕਿਤੇ?
ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਕਿੱਧਰ ਨੂੰ ਆਉਂਦੀਆਂ, ਕਿਹਨੂੰ ਲੁੱਟ ਕੇ ਨਿਕਲ ਜਾਂਦੀਆਂ ਜੀ, ਇਹ ਕੋਈ ਪਤਾ ਨਹੀਂ।
ਹੂੰ
ਰੋਜ਼ ਕੋਈ ਨਾ ਕੋਈ ਲੁਟੋਇਆ ਹੁੰਦਾ ਜੀ।
ਅੱਛਾ,
ਪੰਜ ਸੱਤ ਬੰਦੇ ਤਾਂ ਰੋਜ਼ ਇਹਨਾਂ ਨੇ ਲੁੱਟੇ ਹੁੰਦੇ ਆ।
ਹੂੰ
ਕੋਈ ਕਹਿੰਦਾ ਮੇਰੇ ਪੈਸੇ ਕੱਢ ਲਏ ਆ, ਕੋਈ ਕਹਿੰਦਾ ਜੀ ਚਪੇੜਾਂ ਮਾਰ ਕੇ ਖੋਹ ਲਏ ਆ। ਇਹ ਬਹਾਨੇ ਨਾਲ ਲੈ ਜਾਂਦੀਆਂ ਜੀ।
ਹੂੰ ਤੇ ਤੁਸੀਂ ਇੱਥੇ ਆਟੋ ਚਾਲਕ ਹੋ?
ਹਾਂਜੀ ਹਾਂਜੀ।
ਤੇ ਸਵਾਰੀਆਂ ਅੱਗੇ ਕੀ ਦੱਸਦੀਆਂ ਨੇ ਤੁਹਾਨੂੰ?
ਸਵਾਰੀਆਂ ਨੂੰ ਤਾਂ ਨਹੀਂ ਇਹ ਪਰੇਸ਼ਾਨ ਕਰਦੇ, ਕਿਸੇ ਟਾਈਮ ਜ਼ਿਆਦਾ ਟੈਟ ਹੋਣ ਫਿਰ ਸਵਾਰੀਆਂ ਉੱਤੇ ਡਿੱਗਦੇ ਆ, ਫਿਰ ਸਵਾਰੀਆਂ ਆ ਕੇ ਸਾਨੂੰ ਕਹਿੰਦੀਆਂ।
ਕਹਿੰਦੇ ਮੁਸਾਫਰ ਵੀ ਜਿਹੜਾ ਰਾਤ ਨੂੰ ਹਨੇਰੇ ਕੁਵੇਲੇ ਆਉਂਦੇ ਆ, ਉਹਨਾਂ ਨਾਲ ਵੀ ਲੁੱਟਾਂ ਖੋਹਾਂ ਹੁੰਦੀਆਂ ਨੇ?
ਹਾਂਜੀ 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 ਹੁੰਦੀਆਂ ਜੀ।
ਹੋਈਆਂ ਕਦੇ ਪਹਿਲਾਂ ਕਦੇ?
ਹਾਂਜੀ ਹੋਈਆਂ, ਇਹ ਕਰਵਾਉਂਦੀਆਂ ਜੀ ਇਹਨਾਂ ਦੇ ਨਾਲ ਜਿਹੜੇ ਹੁੰਦੇ ਆ।
ਹਾਂ
ਇਕੱਲੀਆਂ ਤਾਂ ਹੁੰਦੀਆਂ ਨਹੀਂ ਇਹ, ਤਿੰਨ ਚਾਰ ਜਣੇ ਹੁੰਦੇ ਹੀ ਹੁੰਦੇ ਆ ਨਾਲ ਇਹਨਾਂ ਦੇ।
ਇਹਨਾਂ ਕਰਕੇ ਆ ਹੋਟਲਾਂ ਦਾ ਵੀ ਮਹਾਰਾਜ। ਹਾਂਜੀ
ਸਰ, ਪੁਲਿਸ ਆਉਂਦੀ ਹੈ ਇੱਥੇ?
ਮਹਾਰਾਜ, ਪੁਲਿਸ ਆਂਦੀ, ਇਹਨਾਂ ਨੂੰ ਹੈ ਹੀ ਨਹੀਂ ਕਿਸੇ ਦਾ। ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ ਆਪਣਾ, ਸਾਰੇ ਵਧੀਆ ਆਪਣੇ ਕਰ ਰਹੇ ਆ, ਪਰ ਇਹਨਾਂ ਨੂੰ ਹੈ ਹੀ ਨਹੀਂ ਹੈਗਾ।
ਹਾਂ,
ਪੁਲਿਸ ਆਉਂਦੇ ਤਾਂ ਭੱਜ ਜਾਂਦੇ ਜੀ ਇਹ।
ਜਦੋਂ ਇੱਥੇ ਰਾਤ ਨੂੰ ਹੂਟਰ ਵੱਜਦੇ, ਨਾਲ ਹੀ ਦੌੜ ਜਾਂਦੀਆਂ ਇਹ।
ਇਹ ਪਤਾ ਨਹੀਂ ਲੱਗਦਾ ਕਿੱਥੋਂ ਕਿੱਥੋਂ ਆਉਂਦੀਆਂ ਨੇ?
ਇਹਨਾਂ ਦਾ ਪਤਾ ਹੀ ਨਹੀਂ ਲੱਗਦਾ, ਇਹ ਇੱਕ ਥੋੜੀ ਇਹਦੇ ਨਾਲ ਦੀਆਂ ਬਹੁਤ ਨਹੀਂ। ਤੁਸੀਂ ਚੈੱਕ ਕਰੋ ਜਾ ਕੇ, ਆਲਾ ਦੁਆਲਾ ਚੈੱਕ ਕਰੋ। ਜਦੋਂ ਰਾਤ ਨੂੰ ਹੂਟਰ ਵੱਜਦੇ, ਪੁਲਿਸ ਆਂਦੀ, ਨਾਲ ਹੀ ਦੌੜ ਜਾਂਦੀ ਹੈ ਇਹ।
ਬਾਹਰੋਂ ਆਉਂਦੀਆਂ ਨੇ। ਠੀਕ ਆ।
ਆ ਨਾਲ ਦਾ ਸਾਰੀ ਗਲੀ ਬਦਨਾਮ ਕੀਤੀ ਵੀ ਇਹਨਾਂ ਨੇ, ਪੂਰਾ ਕੈਂਪ ਬਦਨਾਮ ਕੀਤਾ।